ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਨੂੰ ਲੈ ਕੇ ਤੇ ਜਿਹੜਾ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਹੋ ਰਿਹਾ ਇਕੱਠ ਨੂੰ ਲੈ ਕੇ ਗੱਲਾਂ ਬਾਤਾਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਆਪਣੇ ਲਾਈਕ ਕਮੈਂਟ ਵੀ ਨਾਲ ਦੇ ਨਾਲ ਕਰੇ ਜਾਣਾ। ਬੀਤੀ ਦਿਨ ਪਟਿਆਲੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਗਏ ਨੇ ਤੇ ਸੰਗਤਾਂ ਨੂੰ ਮਿਲੇ ਨੇ। ਉੱਥੇ ਪੱਤਰਕਾਰਾਂ ਨੇ ਕਈ ਤਰ੍ਹਾਂ ਦੇ ਸਵਾਲ ਪੁੱਛੇ ਨੇ। ਪੱਤਰਕਾਰਾਂ ਨੇ ਸਵਾਲ ਸਭ ਤੋਂ ਪਹਿਲਾਂ ਇਹ ਪੁੱਛਿਆ ਗਾ ਕਿ ਪੰਥਕ ਕਹਾਉਂਦਾ ਅਕਾਲੀ ਦਲ ਦੇ ਵਿੱਚ ਹੁਣ ਜੋ ਦੋ ਧੜੇ ਬਣ ਚੁੱਕੇ ਨੇ, ਕੀ ਤੁਸੀਂ ਉਹਨਾਂ ਨੂੰ ਸੱਦਾ ਦਿਓਗੇ? ਤਾਂ ਤਰਸੇਮ ਸਿੰਘ ਜੀ ਦਾ ਕਹਿਣਾ ਸੀ, ਜੇਕਰ ਲੋਕਾਂ ਵੱਲੋਂ ਉਹਨਾਂ ਨੂੰ ਨਕਾਰਿਆ ਗਿਆ, ਜੇਕਰ ਉਹ ਸਿੱਖ ਕੌਮ ਲਈ ਸੁਹਿਰਦ ਸੀ ਜਾਂ ਉਹ ਜ਼ਿੰਮੇਵਾਰੀਆਂ ਤੋਂ ਆਪਣੇ ਨਾ ਭੱਜਦੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੋਂ ਲੈ ਕੇ ਜਿਹੜਾ ਅੱਜ ਤੱਕ ਆ ਕੋਈ ਉਹਨਾਂ ਨੇ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਨਹੀਂ ਚੁੱਕਿਆ, 10 ਸਾਲ ਉਹਨਾਂ ਦੀ ਜਿਹੜੀ ਸੈਂਟਰ ਦੇ ਨਾਲ ਸਰਕਾਰ ਰਹੀ ਆ, ਘਿਓ ਖਿਚੜੀ ਰਹੇ ਨੇ, ਇਸ ਕਰਕੇ ਉਹਨਾਂ ਨੇ ਕੋਈ ਵੀ ਸਿੰਘਾਂ ਨੂੰ ਜਿਹੜਾ ਬਾਹਰ ਨਹੀਂ ਕਢਾ ਸਕੇ, ਨਾ ਕੋਈ ਬੇਅਦਬੀ ਦਾ ਜਿਹੜਾ ਮੁੱਦਾ ਉਹ ਹੱਲ ਕੀਤਾ ਗਿਆ। ਦੂਸਰੇ ਬੰਨੇ ਜਿਹੜੇ ਸਵਾਲ ਕੀਤੇ ਨੇ ਪੱਤਰਕਾਰਾਂ ਵੱਲੋਂ ਕਿ ਜਿਹੜਾ ਇਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਇੱਕ ਪੰਥਕ ਇਕੱਠ ਰੱਖਿਆ ਗਿਆ, ਇਹਦੇ ਵਿੱਚ ਕੌਣ-ਕੌਣ ਲੀਡਰ ਸ਼ਾਮਲ ਹੋਣਗੇ? ਤਾਂ ਅਮ੍ਰਿਤਪਾਲ ਦੇ ਪਿਤਾ ਦਾ ਬਿਆਨ ਸੀ ਕਿ ਇਹਦੇ ਵਿੱਚ ਕੋਈ ਲੀਡਰ ਨਹੀਂ ਹੋਵੇਗਾ, ਕਿਉਂਕਿ ਇੱਕ ਪੰਥਕ ਇਕੱਠ ਆ, ਇਹਦੇ ਵਿੱਚ ਹਰ ਬੱਚਾ ਬੱਚਾ ਆਪਣਾ ਯੋਗਦਾਨ ਪਾ ਸਕਦਾ ਗਾ। ਪੰਜਾਬ ਦੇ ਕੋਨੇ-ਕੋਨੇ ਤੋਂ ਉਹਨਾਂ ਨੇ ਅਪੀਲ ਕੀਤੀ ਹੈ ਸੰਗਤ ਨੂੰ ਕਿ ਸੰਗਤ ਜਿਹੜੀ ਸਿੱਖ ਕੌਮ ਦੇ ਲਈ ਸੁਹਿਰਦ ਆ, ਸਿੱਖ ਕੌਮ ਦੇ ਮੁੱਦਿਆਂ ਲਈ ਜਾਂ ਆਪਣੇ ਬੰਦੀ ਸਿੰਘਾਂ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਿਹੜਾ ਬੇਅਦਬੀਆਂ ਨੂੰ ਲੈ ਕੇ, ਪੰਜਾਬ ਚੱਲ ਰਹੇ ਜਿਹੜਾ ਗਾ ਡਰੱਗ ਮਾਫੀਆ ਨੂੰ ਲੈ ਕੇ ਜਿਹੜਾ ਉਹ 'ਤੇ ਸਾਰੀਆਂ ਗੱਲਾਂ ਜਿਹੜੀਆਂ ਸਟੇਜ 'ਤੇ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਐਲਾਨ ਵੀ ਇੱਕ ਕੀਤਾ ਜਾਵੇਗਾ। ਉਹ ਐਲਾਨ ਕਿਹੜਾ ਹੋਵੇਗਾ, ਉਹ ਮੌਕੇ 'ਤੇ ਦੱਸਿਆ ਜਾਵੇਗਾ। ਤਾਂ ਅੱਗੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਤੇ ਉੱਥੇ ਦੁਬਾਰੇ ਫਿਰ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਧੰਨਵਾਦ ਕੀਤਾ। ਉਹਨਾਂ ਨੇ ਕਿਹਾ ਗਾ ਕਿ ਚਰਨਜੀਤ ਸਿੰਘ ਚੰਨੀ ਦਾ ਇੱਕ ਫਰਜ਼ ਵੀ ਬਣਦਾ ਸੀ, ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਪਹਿਲਾਂ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਹੱਕ ਦੇ ਵਿੱਚ ਮੁੱਦਾ ਚੁੱਕਿਆ ਸੀ ਤੇ ਐਤਕੀ ਫੇਰ ਉਹਨੇ ਮੁੱਦਾ ਚੁੱਕਿਆ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਚਰਨਜੀਤ ਚੰਨੀ ਦਾ ਜਿਹੜਾ ਦੁਬਾਰੇ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਬੰਦਾ ਗਾ, ਚਾਹੇ ਕੋਈ ਵੀ ਆ, ਸੰਗਤਾਂ ਵੱਲੋਂ ਜਿਹਨੂੰ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਹੋਵੇ ਜਿਸ ਬੰਦੇ ਨੇ, ਤੇ ਜਿਹੜਾ ਲੱਖਾਂ ਦੀਆਂ ਵੋਟਾਂ ਦੇ ਨਾਲ ਜਿੱਤਿਆ ਹੋਵੇ, ਉਸ ਤੇ NSA ਲਗਾ ਦੇਣੀ, ਉਸ ਨੂੰ ਬਾਰ-ਬਾਰ ਜਲੀਲ ਕਰਨਾ, ਉਸ ਨੂੰ ਜਿਹੜਾ ਸਦਨ ਦੇ ਵਿੱਚ ਨਾ ਪਹੁੰਚਣ ਦੇਣਾ, ਪੰਜਾਬ ਸਰਕਾਰ ਦੀ ਬਹੁਤ ਜਿਹੜੀ ਨਿਕੰਮੀ ਚਾਲ ਹੈ ਇਹ। ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਗਾ ਕਿ ਪਹਿਲਾਂ ਕਾਂਗਰਸ ਦੀ ਹਕੂਮਤ ਆਈ, ਉਹਨਾਂ ਨੇ ਦਰਬਾਰ ਸਾਹਿਬ ਤੇ ਅਟੈਕ ਕਰ ਦਿੱਤਾ, ਫਿਰ ਅਕਾਲੀਆਂ ਦੇ ਆਈ, ਉਹਨਾਂ ਨੇ ਘੱਟ ਨਹੀਂ ਗੁਜ਼ਾਰੀ, ਹੁਣ ਆਮ ਆਦਮੀ ਪਾਰਟੀ ਸਰਕਾਰ ਆ ਗਈ ਨਾ, ਇਹ ਘੱਟ ਗੁਜ਼ਾਰ ਰਹੀ ਹੈ ਸਿੱਖਾਂ ਦੇ ਨਾਲ। ਹਰ ਵਾਰ ਜਿਹੜੀ ਵੀ ਪਾਰਟੀ ਆਉਂਦੀ ਹੈ, ਚਾਹੇ ਉਹ BJP ਦੀ ਰੂਪ ਵਿੱਚ ਹੋਵੇ, ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਚਾਹੇ ਆਮ ਆਦਮੀ ਪਾਰਟੀ ਹੋਵੇ, ਸਾਰੀ ਜਿਹੜੀ ਤੁਹਾਡੇ ਸਾਹਮਣੇ ਆ। ਦੂਜੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦਾ ਇਹ ਵੀ ਬਿਆਨ ਆ ਕਿ 19 ਅਗਸਤ ਤੋਂ ਬਾਅਦ 22 ਅਗਸਤ ਨੂੰ ਵੀ ਇੱਕ ਜਿਹੜਾ ਇਸ ਨੂੰ ਲੈ ਕੇ ਜਿਹੜੀਆਂ ਵਿਚਾਰਾਂ ਚਰਚਾ ਦਾ ਇਕੱਠ ਰੱਖਿਆ ਜਾਵੇਗਾ, ਉੱਥੇ ਵੀ ਜਿਹੜੇ ਮੁੱਦੇ ਵਿਚਾਰੇ ਜਾਣਗੇ। ਤੇ ਦੂਸਰੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਵੱਲੋਂ ਵੀ ਜਿਹੜੀ ਇੱਕ ਭਾਵੁਕ ਅਪੀਲ ਕੀਤੀ ਜਾਂਦੀ ਹੈ ਸੰਗਤਾਂ ਨੂੰ ਕਿ ਹਰ ਸਿੱਖ ਨੂੰ, ਹਰ ਬੱਚੇ ਬੱਚੇ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ 19 ਅਗਸਤ ਨੂੰ ਜਿਹੜਾ ਇੱਕ ਪੰਥਕ ਇਕੱਠ ਰੱਖਿਆ ਗਿਆ, ਨਾ ਕਿ ਕੋਈ ਰਾਜਨੀਤਿਕ ਉਹ ਇਕੱਠ ਆ। ਉਹਦੇ ਵਿੱਚ ਸਾਰੇ ਜਿਹੜੇ ਨੇ ਨੌਜਵਾਨ ਮਾਵਾਂ ਭੈਣਾਂ ਸ਼ਾਮਲ ਹੋ ਸਕਦੀਆਂ ਨੇ। ਦੂਸਰੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਇੱਕ ਚਿੰਤਾ ਜ਼ਾਹਰ ਕੀਤੀ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ ਉਹ ਅਜੇ ਤੱਕ ਬਹੁਤ ਜ਼ਿਆਦਾ ਘੱਟ ਬਣੀਆਂ ਨੇ, ਘੱਟੋ ਘੱਟ ਜਿਹੜਾ 70% ਤਾਂ ਬਣਨੀਆਂ ਚਾਹੀਦੀਆਂ ਨੇ। ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਇਹਦਾ ਸਮਾਂ ਗਾ ਉਹ ਵੀ ਥੋੜ੍ਹਾ ਜਿਹਾ ਅੱਗੇ ਵਧਾਉਣਾ ਚਾਹੀਦਾ, ਤਾਂ ਕਿ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਇਹ ਭਰਮ ਆ ਜਾਂ ਉਹ ਡਰੇ ਹੋਏ ਨੇ ਕਿ ਅਸੀਂ ਰੋਜ਼ ਵੋਟਾਂ ਬਣਾ ਲੈਂਦੇ ਹਾਂ ਤੇ ਵੋਟਾਂ ਅਸੀਂ ਪਾ ਦਿੰਦੇ ਹਾਂ ਤੇ ਸਾਡੇ ਨਖੱਟੂ ਪੱਲੇ ਪੈ ਜਾਂਦੇ ਨੇ, ਜਿਹਨੂੰ ਵੀ ਅਸੀਂ ਚੰਗਾ ਚਾਹ ਕੇ ਵੋਟ ਪਾਉਂਦੇ ਹਾਂ, ਸਭ ਤੋਂ ਮਾੜਾ ਬੰਦਾ ਉਹ ਨਿਕਲਦਾ। ਇਹ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਹੈਰਾਨ ਕਰਨ ਵਾਲੀ ਗੱਲ ਵੀ ਆ ਤੇ ਦੁਖਦਾਈ ਗੱਲ ਵੀ ਆ ਕਿ ਸਾਡੀ ਕੌਮ ਦੀ ਜਿੱਥੇ ਗੱਲ ਹੋਣੀ ਸੀ ਅਕਾਲ ਤਖਤ ਸਾਹਿਬ ਤੋਂ, ਜਿੱਥੇ ਚੌਂ ਵਰਨਾਂ ਦਾ ਉਪਦੇਸ਼ ਦਿੱਤਾ ਜਾਂਦਾ, ਉੱਥੇ ਜਿਹੜੇ ਨਾਦਰ ਸਾਹਿਬ ਫਰਮਾਨ ਹੁੰਦੇ ਨੇ, ਜਿਹੜੇ ਬਾਦਲ ਕਿਆਂ ਦੇ ਉੱਥੇ ਜਾਰੀ ਕੀਤੇ ਜਾਂਦੇ ਨੇ, ਹੁਕਮਨਾਮੇ ਜਾਰੀ ਕੀਤੇ ਜਾਂਦੇ ਨੇ ਜਾਂ ਆਦੇਸ਼ ਜਾਰੀ ਕੀਤੇ ਜਾਂਦੇ ਨੇ, ਉਹ ਸੰਗਤਾਂ ਕਦੇ ਨਾ ਕਦੇ ਉਹਨਾਂ ਦੀਆਂ ਭਾਵਨਾ ਜਿਹੜੀਆਂ ਨੇ ਜੁੜੀਆਂ ਹੋਈਆਂ ਸੰਗਤਾਂ ਦੀਆਂ, ਤੇ ਉਹ ਰਾਜਨੀਤਿਕ ਦੇ ਵਿੱਚ ਬਦਲ ਜਾਂਦੀਆਂ ਨੇ।
ਹੁਣ ਲੋਕਾਂ ਦਾ ਇਹ ਕਹਿਣਾ ਗਾ, ਪੰਜਾਬ ਦੇ ਲੋਕਾਂ ਦਾ ਇਹ ਕਹਿਣਾ ਗਾ, ਜੇਕਰ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋਣਗੀਆਂ, ਅਕਾਲੀ ਦਲ ਫੇਰ ਬੰਦੇ ਖੜ੍ਹੇ ਕਰੂਗਾ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਇਹ ਸਾਰਿਆਂ ਨੂੰ ਹੱਕ ਹੈ, ਅਧਿਕਾਰ ਹੈ, ਜਿਹੜੇ ਵੀ ਸੁਹਿਰਦ ਬੰਦੇ ਹੋਣਗੇ, ਅੰਮ੍ਰਿਤਧਾਰੀ ਹੋਣਗੇ, ਵੋਟਾਂ ਅੰਮ੍ਰਿਤਧਾਰੀ ਦੀਆਂ ਬਣਨਗੀਆਂ, ਪੈਣਗੀਆਂ ਤੇ ਜਿਨ੍ਹਾਂ ਦੇ ਕੇਸ ਦਾੜ੍ਹੀ ਰੱਖੇ ਨੇ ਉਹਨਾਂ ਦੀਆਂ ਵੋਟਾਂ ਬਣਨਗੀਆਂ। ਤੇ ਜਿਹੜੀਆਂ ਵੀ ਔਰਤਾਂ ਨੇ ਸਾਡੀਆਂ, ਜਿਨ੍ਹਾਂ ਦੇ ਨਾਲ ਕੌਰ ਲੱਗਦਾ ਪਿੱਛੇ, ਉਹਨਾਂ ਦੀਆਂ ਸਾਰਿਆਂ ਦੀਆਂ ਵੋਟਾਂ ਬਣਨਗੀਆਂ। ਇੱਕ ਮੇਰੇ ਵੱਲੋਂ ਵੀ ਅਪੀਲ ਆ, ਸਿੱਖ ਪੰਥ ਦੇ ਸਾਰੇ ਕੌਮੀ ਫਰਜ਼ਾਂ ਨੂੰ ਸਮਝਦੇ ਹੋਏ ਆਪਣੀਆਂ ਜਿਹੜੀਆਂ ਵੋਟਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਜ਼ਰੂਰ ਬਣਾਉਣੀਆਂ, ਪਰ ਬੰਦਾ ਦੇਖ ਕੇ ਪਾਉਣੀਆਂ। ਇਹ ਨਾ ਹੋਵੇ ਜੀ ਆਹ ਫਲਾਨੀ ਪਾਰਟੀ ਆ, ਧਮਕੀ ਪਾਰਟੀ ਆ, ਉਹਦੇ ਬੰਦਾ ਖੜ੍ਹਾ। ਪਹਿਲਾਂ ਉਸ ਬੰਦੇ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਸਾਡੀਆਂ ਜਿਹੜੇ ਇਹ ਦਿੱਤੇ ਹੋਏ ਫਰਜ਼ ਨੇ, ਸ਼੍ਰੋਮਣੀ ਕਮੇਟੀ ਜਿਹੜੀ ਕਿ ਇੱਕ ਸ਼ਹੀਦਾਂ ਦੀ ਕਮੇਟੀ ਆ, ਤੇ ਉਹ ਆਪਣੇ ਫਰਜ਼ਾਂ ਨੂੰ ਜਿਹੜੇ ਪੂਰਤੀ ਨੂੰ ਪੂਰਾ ਕਰ ਸਕਦੀ ਆ, ਤਾਂ ਉਸ ਬੰਦੇ ਨੂੰ ਵੋਟਾਂ ਪਾਇਓ, ਨਾ ਕਿ ਪਹਿਲਾਂ ਵਾਂਗ ਅੱਖਾਂ ਮੀਚ ਕੇ ਅਸੀਂ ਵੋਟਾਂ ਪਾ ਦਿੰਦੇ ਹਾਂ, ਬਾਅਦ ਦੇ ਵਿੱਚ ਟਪੂਸੀ ਮਾਰ ਕੇ ਦੂਜਾ ਦੂਜੀ ਪਾਰਟੀ ਵਿੱਚ ਹੋ ਜਾਂਦਾ ਗਾ। ਹੁਣ ਇਹਨਾਂ ਪਾਰਟੀਆਂ ਦਾ ਖਹਿੜਾ ਛੱਡਣਾ ਪਊਗਾ, ਜੇਕਰ ਤੁਸੀਂ ਸਿੱਖ ਕੌਮ ਨੂੰ ਜਿਉਂਦਾ ਵੇਖਣਾ ਚਾਹੁੰਦੇ ਹੋ। ਜੇ ਸਿੱਖ ਕੌਮ ਦੇ ਵਿੱਚ ਜੋ ਨਿਘਾਰ ਆ ਚੁੱਕਿਆ ਜਾਂ ਜਿਨ੍ਹਾਂ ਨੇ ਇਹ ਨਿਘਾਰ ਪਾਇਆ ਗਾ, ਜਿਨ੍ਹਾਂ ਨੇ ਗੰਦ ਇਹਦੇ ਵਿੱਚ ਪਾਇਆ ਗਾ, ਖਾਸ ਕਰਕੇ ਅਕਾਲੀ ਦਲ ਦਾ ਇਹਦੇ ਵਿੱਚ ਰੋਲ ਵੱਡਾ ਰਿਹਾ ਗਾ, ਜਿਨ੍ਹਾਂ ਨੇ ਸਮੇਂ ਸਿਰ ਆ ਕੇ ਉੱਥੇ ਸਰੇਆਮ ਜਿਹੜਾ ਕੋਈ ਪੁੱਛਣ ਵਾਲਾ ਨਹੀਂ ਸੀ, ਕੋਈ ਦੱਸਣ ਵਾਲਾ ਨਹੀਂ ਸੀ, ਆਪੇ ਇਕੱਠ ਬੁਲਾ ਲੈਂਦੇ ਸੀ, ਆਪੇ ਪ੍ਰਧਾਨ ਬਣਾ ਲੈਂਦੇ ਸੀ, ਆਪੇ ਜਥੇਦਾਰ ਲਾ ਲੈਂਦੇ ਸੀ, ਜਿਹਨੂੰ ਜੀਅ ਕਰਦਾ ਉਹਨੂੰ ਲਾਹ ਦਿੰਦੇ ਆ, ਜਿਹਨੂੰ ਜੀਅ ਕਰਦਾ ਉਹਨੂੰ ਲਾ ਦਿੰਦੇ ਆ। ਇੱਕ ਇਹਨਾਂ ਨੇ ਤਮਾਸ਼ਾ ਤੇ ਖੇਡ ਬਣਾਈ ਹੋਈ ਆ। ਸਿੱਖ ਕੌਮ ਨੂੰ ਬੇਨਤੀ ਆ ਕਿ ਇਸ ਵੱਲ ਵੀ ਜ਼ਰੂਰ ਜਿਹੜਾ ਹੈਗਾ ਵੋਟਾਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਨਾ ਕਿ ਕਿਸੇ ਦੇ ਆਕੇ ਅੰਧਾ ਭਗਤ ਜਾਂ ਅੰਨ੍ਹੀਆਂ ਭੇਡਾਂ ਬਣ ਕੇ ਕਿਸੇ ਦੇ ਮਗਰ ਵੋਟਾਂ ਨਾ ਪਾਓ। ਜਿਹੜਾ ਤੁਹਾਨੂੰ ਲੱਗਦਾ ਕਿ ਸਿੱਖ ਕੌਮ ਦੀ ਬੰਦਾ ਗੱਲ ਕਰਦਾ ਗਾ, ਇਹ ਸਾਡੇ ਜਿਹੜੇ ਅਸੂਲ ਨੇ ਉਹਨਾਂ ਨੂੰ ਜਿਹੜਾ ਛਿੱਕੇ ਨਹੀਂ ਟੰਗੇਗਾ, ਉਹਨਾਂ ਨੂੰ ਤੁਸੀਂ ਵੋਟ ਜ਼ਰੂਰ ਪਾਇਓ। ਪਰ ਪਹਿਲਾਂ ਵਾਲੇ ਤੁਸੀਂ ਦੇਖ ਹੀ ਲਿੱਤੇ ਨੇ, ਪਰ ਐਤਕੀ ਜੇਕਰ ਤੁਹਾਡੇ ਸਾਹਮਣੇ ਕੋਈ ਹੋਰ ਬੰਦਾ ਆਉਂਦਾ ਗਾ, ਤੁਸੀਂ, ਮੈਂ ਪਹਿਲਾਂ ਵੀ ਕਿਹਾ ਕਿ ਜਿੰਨਾ ਚਿਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ, ਓਨਾ ਚਿਰ ਵੋਟ ਨਹੀਂ ਪਾਉਣੀ। ਆਪਾਂ ਵੋਟਾਂ ਪਾ ਦਿੰਦੇ ਹਾਂ, ਫਲਾਨਾ ਜੀ ਉਹਦੇ ਆਖੇ ਆ ਜਾਂ ਨੇੜਲਾ ਬੰਦਾ ਗਾ। ਆਪਣਾ ਕੋਈ ਨੇੜਲਾ ਨਹੀਂ, ਕੋਈ ਦੂਰਲਾ ਨਹੀਂ। ਜਿਹੜਾ ਬੰਦਾ ਸਿੱਖ ਕੌਮ ਦੀ ਗੱਲ ਕਰਦਾ, ਬੇਸ਼ੱਕ ਉਹ ਗੁਰਦਾਸਪੁਰ ਤੋਂ ਚੱਲ ਕੇ ਆਵੇ, ਬੇਸ਼ੱਕ ਉਹ ਅੰਮ੍ਰਿਤਸਰ ਤੋਂ ਚੱਲ ਕੇ ਆਵੇ, ਬੇਸ਼ੱਕ ਉਹ ਨੰਦੇੜ ਸਾਹਿਬ ਤੋਂ ਚੱਲ ਕੇ ਆਵੇ। ਕਹਿਣ ਦਾ ਭਾਵ ਕਿ ਜਿਸ ਬੰਦੇ ਨੇ ਕੌਮ ਦੇ ਲਈ ਕੁਝ ਸੋਚਣਾ ਹੋਵੇ, ਕੌਮ ਦੇ ਲਈ ਜਿਹਦੇ ਅੰਦਰ ਭਾਵਨਾ ਹੋਵੇ, ਉਸ ਬੰਦੇ ਨੂੰ ਵੋਟ ਪਾ ਦੇਣੀ ਆ। ਇਹ ਨਾ ਹੋਵੇ ਜੀ ਸਾਡਾ ਗੁਆਂਢੀ ਬੰਦਾ ਗਾ, ਸਾਡਾ ਨੇੜਲਾ ਬੰਦਾ ਗਾ, ਇਹਨੂੰ ਤੋਂ ਅਸੀਂ ਕੰਮ ਲੈ ਲਾਂਗੇ। ਕੰਮ ਕਾਹਦਾ ਲੈਣਾ ਆਪਾਂ?
ਆਪਾਂ ਤਾਂ ਇਹ ਕਹਿੰਦੇ ਆ ਕਿ ਇਸ ਕੌਮ ਦੀ ਚੜ੍ਹਦੀ ਕਲਾ ਵਾਲਾ ਸੰਦੇਸ਼ ਦਿੱਤਾ ਜਾਵੇ, ਸਿੱਖ ਕੌਮ ਤੇ ਜਿਹੜੇ ਹਮਲੇ ਨੇ ਉਹ ਬੰਦ ਕੀਤੇ ਜਾਣ। ਆਪਣਾ ਕੋਈ ਨਿੱਜੀ ਇਹਦੇ 'ਚ ਉਹ ਨਹੀਂ ਆਪਣਾ ਮੁਨਾਫਾ ਕਿ ਆਪਾਂ ਸ਼੍ਰੋਮਣੀ ਕਮੇਟੀ ਨੂੰ ਵੋਟਾਂ ਪਾ ਕੇ ਦੂਜੀਆਂ ਪਾਰਟੀਆਂ ਵਾਂਗ ਆਪਾਂ ਉਹਨਾਂ ਤੋਂ ਕੋਈ ਗ੍ਰਾਂਟ ਮੰਗਣੀ ਆ। ਸਭ ਤੋਂ ਵੱਡਾ ਮੁੱਦਾ ਬੇਅਦਬੀਆਂ ਦਾ, ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਦਾ। ਸਭ ਤੋਂ ਵੱਡਾ ਮੁੱਦਾ ਸਾਡੇ ਬੰਦੀ ਸਿੰਘਾਂ ਦੇ ਜਿਹੜੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਜਿਹੜਾ ਹੁਣ 19 ਅਗਸਤ ਨੂੰ ਜਿਹੜਾ ਇਕੱਠ ਹੋ ਰਿਹਾ ਵੱਖ-ਵੱਖ ਥਾਵਾਂ ਦੇ ਵਿੱਚੋਂ, ਜਿਹੜਾ ਪੰਜਾਬ ਦੇ ਹਲਕਿਆਂ ਤੇ ਸ਼ਹਿਰਾਂ ਦੇ ਵਿੱਚੋਂ ਜਿਹੜੀਆਂ ਨੇ ਬਹੁਤੇ ਨੌਜਵਾਨਾਂ ਨੇ ਅਪੀਲ ਕੀਤੀ ਹੋਈ ਆ ਕਿ ਜਿਹੜੀਆਂ ਬੱਸਾਂ ਨੇ ਲਗਭਗ ਸਾਰੇ ਪੰਜਾਬ ਦੇ ਵਿੱਚੋਂ, ਵੱਖ-ਵੱਖ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਜਾਣਗੀਆਂ। ਸਿੱਖ ਕੌਮ ਨੂੰ ਅਪੀਲ ਆ ਕਿ ਮਸਲਾ ਸਾਡੀ ਹੋਂਦ ਦਾ ਗਾ, ਇਹ ਮਸਲਾ ਸਾਡੀ ਨਸਲਾਂ ਦਾ ਗਾ। ਇਹ ਐ ਨਹੀਂ ਕਿ ਅਸੀਂ ਉੱਥੇ ਫਸਲਾਂ ਖਾਤਰ ਜਾਂਦੇ ਹਾਂ ਜਾਂ ਅਸੀਂ ਉੱਥੇ ਵੋਟਾਂ ਲੈਣ ਖਾਤਰ ਜਾਂਦੇ ਹਾਂ ਜਾਂ ਉੱਥੇ ਅਸੀਂ ਹਲਾ ਹਲਾ ਲਾਲਾ ਕਰਕੇ ਮੁੜ ਜਾਣਾ ਗਾ, ਪਰ ਉੱਥੇ ਉਹ ਸਿੱਖ ਜਾਵੇ ਜਿਨ੍ਹਾਂ ਦੇ ਅੰਦਰ ਸਿੱਖ ਕੌਮ ਦਾ ਪ੍ਰਤੀ ਦਰਦ ਆ, ਕਿਉਂਕਿ ਸਿੱਖ ਕੌਮ ਦੇ ਉੱਤੇ ਬੜੀਆਂ ਜਿਹੜੀਆਂ ਮੁਸ਼ਕਲਾਂ ਦਾ ਅੱਜ ਦੌਰ ਚੱਲ ਰਿਹਾ ਹੈਗਾ। ਸਰਕਾਰਾਂ ਅੱਜ ਅਕਾਲ ਤਖਤ ਦੇ ਜਥੇਦਾਰ ਨੂੰ ਟੱਚ ਸਮਝਦੀਆਂ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਟੱਚ ਸਮਝਦੀਆਂ ਨੇ। ਕਿਉਂ ਸਮਝਦੀਆਂ ਨੇ? ਕਿਉਂਕਿ ਉਹ ਆਪਣੇ ਕਿਰਦਾਰ ਨੂੰ ਮਾਰ ਚੁੱਕੇ ਨੇ। ਉਹ ਕਿਸੇ ਪਾਰਟੀ ਦੇ ਮਗਰ ਲੱਗ ਕੇ ਉਹਨਾਂ ਨੇ ਆਪਣੇ ਜਿਹੜੇ ਅਸੂਲ ਨੇ ਉਹ ਸਿੱਕੇ ਟੰਗ ਦਿੱਤੇ ਨੇ। ਇਸ ਕਰਕੇ ਸੰਗਤ ਤੇ ਸਿੱਖ ਕੌਮ ਨੂੰ ਬੇਨਤੀ ਆ ਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਵੱਡਾ ਇਕੱਠ ਆ ਤੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਿੰਘਾਂ ਨੂੰ ਛੁਡਾਉਣਾ ਉਹ ਵੀ ਜ਼ਰੂਰੀ ਆ। ਤੇ ਸਾਡੇ ਜਿਹੜੇ 30-30, 32-32 ਸਾਲਾਂ ਤੋਂ ਸਿੰਘ ਬੈਠੇ ਨੇ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਲਖਵੀਰ ਸਿੰਘ ਤੇ ਬਹੁਤ ਸਾਰੇ ਹੋਰ ਸਿੰਘ ਨੇ ਜਿਨ੍ਹਾਂ ਦੇ ਨਾਂ ਵਿਸਰ ਜਾਂਦੇ ਨੇ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਤੇ ਜਿਨ੍ਹਾਂ ਦਾ ਕਿ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਰਿਹਾਈ ਕਰਨ ਦਾ ਹੱਕ ਸੀ, ਪਰ ਸਰਕਾਰ ਜਿਹੜੀ ਆ ਉਹ ਨਿਰਾ ਜਿਹੜਾ ਜ਼ਖਮਾਂ ਤੇ ਹੋਰ ਲੂਣ ਛਿੜਕ ਰਹੀ ਆ। ਜੇਕਰ ਰਾਜੀਵ ਗਾਂਧੀ ਦੇ ਕਾਤਲ ਬਾਹਰ ਆ ਸਕਦੇ ਨੇ, ਜੇਕਰ ਸਿੱਖਾਂ ਦੇ ਦੋਸ਼ੀ ਨੇ ਜਿਨ੍ਹਾਂ ਨੇ ਕਤਲੇਆਮ ਦਿੱਲੀ ਦੇ ਵਿੱਚ ਕਰਵਾਇਆ ਉਹ ਬਾਹਰ ਘੁੰਮ ਸਕਦੇ ਨੇ, ਜਿਹੜੇ ਹਿੰਦੂਵਾਦੀ ਲੋਕ ਨੇ ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਨੇ ਚਿੱਟੀ ਸਿੰਘਾਪੁਰਾ ਦੇ ਵਿੱਚ ਕਤਲੇਆਮ ਸਿੱਖਾਂ ਦਾ ਕੀਤਾ, ਉਹ ਬਾਹਰ ਨੇ, ਤੇ ਫਿਰ ਸਾਡੇ ਬੰਦੀ ਸਿੰਘ ਉਹਨਾਂ ਨੂੰ ਕਿਉਂ ਬਣਾਇਆ ਹੋਇਆ ਗਾ? ਕਿਉਂਕਿ ਜਿਹੜੇ ਆਪਣੀਆਂ ਜੇਲ੍ਹਾਂ ਵੀ ਦੁੱਗਣੀਆਂ ਕੱਟ ਰੱਖੇ ਨੇ, 15-20 ਸਾਲ ਦੀ ਉਮਰ ਕੈਦ ਹੁੰਦੀ ਆ, 30-30, 32-32 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੜਦਿਆਂ ਨੂੰ। ਇਹ ਇੱਥੋਂ ਦਾ ਕਾਇਦਾ ਕਾਨੂੰਨ ਕਿੱਥੇ ਆ? ਕੀ ਕਹਿੰਦਾ ਕਾਨੂੰਨ ਆ?
ਸਿੰਘਾਂ ਲਈ, ਸਿੱਖ ਕੌਮ ਲਈ ਹੋਰ ਕਾਨੂੰਨ ਵਰਤਿਆ ਜਾਂਦਾ, ਵੱਧ ਗਿਣਤੀਆਂ ਲਈ ਹੋਰ ਵਰਤਿਆ ਜਾਂਦਾ, ਆਮ ਲੋਕਾਂ ਲਈ ਹੋਰ ਵਰਤਿਆ ਜਾਂਦਾ। ਇਹਨਾਂ ਨੇ ਕਾਨੂੰਨ ਦੀਆਂ, ਲੋਕ ਪ੍ਰਣਾਲੀ ਜਿਹੜੀਆਂ ਧੱਜੀਆਂ ਨੇ, ਸਰਕਾਰਾਂ ਵੱਲੋਂ ਉਡਾਈਆਂ ਜਾਂਦੀਆਂ ਨੇ। ਇੱਥੇ ਸਰਕਾਰਾਂ ਦੇ ਹੇਠ ਅਦਾਲਤਾਂ ਚੱਲ ਰਹੀਆਂ ਨੇ, ਇੱਥੇ ਵਿਕੇ ਹੋਏ ਜੱਜ ਚੱਲ ਰਹੇ ਨੇ। ਤੇ ਸਾਰੀਆਂ ਜਿਹੜੀਆਂ ਬੇਨਤੀਆਂ ਨੇ ਕਿ ਸਿੱਖ ਕੌਮ ਦੇ ਵਿੱਚ ਵੱਡਾ ਨਿਘਾਰ ਆਉਣ ਦਾ ਕਾਰਨ ਆ ਕਿ ਸਾਡਾ ਸਿੱਖ ਨੌਜਵਾਨ, ਸਾਡੇ ਸਿੱਖਾਂ ਦਾ ਇੱਕ ਵੀ ਜਿਹੜਾ ਜੱਜ ਆ ਉਹ ਸੁਪਰੀਮ ਕੋਰਟ ਦੇ ਵਿੱਚ ਨਹੀਂ ਹੈਗਾ। ਫਿਰ ਤੁਸੀਂ ਕਿਵੇਂ ਆਸ ਕਰ ਸਕੋਗੇ ਕਿ ਫਲਾਨਾ ਜੱਜ ਤੁਹਾਡੀ ਜਿਹੜੀ ਹਿਫਾਜ਼ਤ ਕਰ ਸਕੇਗਾ, ਉਹ ਆਪਣੀ ਕਮਿਊਨਿਟੀ ਦੀ ਹਿਫਾਜ਼ਤ ਕਰੇਗਾ? ਇਹ ਇੱਕ ਬਹੁਤ ਵੱਡਾ ਦੁਖਾਂਤ ਆ ਸਾਡੀ ਕੌਮ ਦਾ। ਅਸੀਂ ਪੜ੍ਹਦੇ ਨਹੀਂ, ਲਿਖਦੇ ਨਹੀਂ, ਡਿਗਰੀਆਂ ਕਰ ਲੈਂਦੇ ਹਾਂ ਛੋਟੀਆਂ ਮੋਟੀਆਂ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਉਹ ਫਲਾਨਾ ਕਰ ਲਈਏ, ਧੌਂਕਾ ਬਣ ਜੇ, ਪਰ ਕਿਸੇ ਦਾ ਜਿਹੜਾ ਸੁਪਨਾ ਗਾ ਉਹ ਉੱਪਰ ਨੂੰ ਨਹੀਂ ਜਾਂਦਾ, ਉਹ ਗਿਰਾਵਟ ਵੱਲ ਜਾਂਦਾ ਗਾ। ਸਾਡੇ ਜਿਹੜੇ ਸਿੱਖ ਨੌਜਵਾਨਾਂ ਨੂੰ ਸਿਰਫ ਇੱਕ ਫੌਜ ਦੀ ਭਰਤੀ ਰਹਿ ਗਈ, ਬਸ ਇੱਕ ਫੌਜ ਦੇ ਵਿੱਚ ਜਿਹੜਾ ਭਰਤੀ ਕੀਤਾ ਜਾਂਦਾ ਹੈਗਾ, ਜਾਂ ਕੁਝ ਪਰਸੈਂਟ ਇਹ ਲਾ ਲਓ ਕਿ ਪੁਲਿਸ ਦੇ ਵਿੱਚ ਕੀਤਾ ਜਾਂਦਾ ਹੈਗਾ। ਵੱਡੇ ਅਹੁਦਿਆਂ ਤੇ, IPS ਅਹੁਦਿਆਂ ਤੇ ਸਾਰੇ ਤੁਹਾਡੇ ਜਿਹੜਾ ਇਹਨਾਂ ਦੇ 85% ਨੇ ਜਿਹੜੇ ਵੱਧ ਅਧਿਕਾਰ ਜਿਨ੍ਹਾਂ ਦੇ ਵੋਟਾਂ ਜਿਨ੍ਹਾਂ ਕੋਲੇ ਵੱਧ ਨੇ, ਹਿੰਦੂਵਾਦੀ ਸੋਚ ਵਾਲੇ ਲੋਕ ਬੈਠੇ ਨੇ। ਇਸ ਕਰਕੇ ਸਾਡਾ ਜਿਹੜਾ ਗੱਲ ਨਹੀਂ ਸੁਣੀ ਜਾ ਰਹੀ, ਸਿੱਖਾਂ ਨੂੰ ਜਿਹੜਾ ਬੇਗਾਨੀ ਦਾ ਅਹਿਸਾਸ ਕਰਾਇਆ ਜਾ ਰਿਹਾ ਬਾਰ-ਬਾਰ। ਤੇ ਅਗਲੀ ਵੀਡੀਓ ਤੱਕ ਤੁਸੀਂ ਬਣੇ ਰਹੋ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਵੀ ਕਰਨੇ ਨੇ। ਜੇ ਕੋਈ ਗੱਲ ਰਹਿ ਗਈ ਹੋਵੇ ਜਾਂ ਕੋਈ ਵੱਧ ਘੱਟ ਗੱਲ ਬਾਤ ਬੋਲੀ ਗਈ, ਉਹ ਉਸ ਲਈ ਖਿਮਾ ਚਾਹੁੰਦਾ ਗਾ। ਤੁਸੀਂ ਵੀ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।